ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਜਾਨ ਕੀ ਜਾਨ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਜਬ ਲਗ ਖਾਲਸਾ ਰਹੈ ਨਿਆਰਾ, ਜਬ ਲਗ ਖਾਲਸਾ ਰਹੈ ਨਿਆਰਾ, ਜਬ ਲਗ ਖਾਲਸਾ ਰਹੇ ਨਿਆਰਾ, ਜਬ ਲਗ ਖਾਲਸਾ ਰਹੇ ਨਿਆਰਾ। ਤਬ ਲਗ ਤੇਜ ਦਿਓ ਮੈਂ ਸਾਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ
ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਇਹ ਸਾਰੇ ਬਚਨ ਦਸਮ ਗ੍ਰੰਥ ਵਿੱਚ ਨੇ ਆ ਜਿਹੜੇ ਤੁਸੀਂ ਹੁਣ ਪੜ੍ਹੇ ਨੇ। ਇੱਕ ਬਾਣੀ ਮਹਾਰਾਜ ਨੇ ਜਿਹੜੀ ਬਾਣੀ ਉਹਨਾਂ ਨੇ ਜਾਪ ਸਾਹਿਬ ਤੋਂ ਬਾਅਦ ਲਿਖੀ, ਅਕਾਲ ਉਸਤਤ, ਉਹਦੇ ਤੋਂ ਪਹਿਲਾਂ ਜਿਹੜੇ ਵਿੱਚ ਤੇਤੀ ਸਵਈਏ ਨੇ, ਉਹਨਾਂ ਦੇ ਵਿੱਚ ਇੱਕ ਬਾਣੀ ਆਉਂਦੀ ਖਾਲਸਾ ਮਹਿਮਾ, ਜਿਹਦੇ ਵਿੱਚ ਮਹਾਰਾਜ ਕਹਿੰਦੇ ਜੁੱਧ ਜਿੱਤੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਕੇ ਸਭ ਸਤਰ ਮਰੇ, ਅਗ ਔਗ ਟਰੇ ਇਨਹੀ ਕੇ ਪ੍ਰਸਾਦ, ਇਹਨਾਂ ਦੀ ਕਿਰਪਾ ਨਾਲ ਦੁਸ਼ਮਣ ਟਰੇ ਨੇ। ਖਾਲਸੇ ਬਾਰੇ ਕਿਹਾ ਹੈ, ਇੰਨੀਆਂ ਵਡਿਆਈਆਂ ਦਿੱਤੀਆਂ ਨੇ, ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ। ਫਿਰ ਸਤਿਗੁਰੂ ਨੇ ਇੱਕ ਬਚਨ ਕੀਤਾ, ਕਹਿੰਦੇ ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਵਿਦਿਆ ਲਈ ਏ। ਤੇ ਹੁਣ ਸਾਡੇ ਵਾਲੇ ਸੱਜਣ ਕਹਿੰਦੇ ਗੁਰੂ ਗੋਬਿੰਦ ਸਿੰਘ ਨੂੰ ਪੜ੍ਹਨ ਦਾ ਟਾਈਮ ਨਹੀਂ ਲੱਗਾ, ਤੇ ਗ੍ਰੰਥ ਕਹਿੰਦੇ ਉਹਨਾਂ ਤਾਂ ਹੀ ਰਚੇ ਨਹੀਂ, ਟਾਈਮ ਨਹੀਂ ਲੱਗਾ ਉਹਨਾਂ ਨੂੰ, ਕਿਉਂਕਿ ਆਪਣੇ ਨਾਲ ਤੋਲਨੇ ਆ ਨਾ।
ਆਪਣੇ ਆਪ ਨਾਲ ਤੋਲਨੇ, ਸਾਨੂੰ ਤੇ ਪੱਚੀ ਸਾਲ ਦੀ ਉਮਰ ਤੇ ਮੂੰਹ ਧੋਣਾ ਆਇਆ ਤੇ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਵੀ ਉੱਥੇ ਉੱਥੇ ਤੋਲਨੇ। ਉਹ ਤੇ ਨੌਂ ਸਾਲ ਦੀ ਉਮਰ ਵਿੱਚ ਸਾਰੀ ਵਿੱਦਿਆ ਲੈ ਲਈ ਸੀ। ਮਦਰ ਦੇਸ਼ ਹਮ ਕੋ ਲੈ ਆਏ, ਭਾਂਤ ਭਾਂਤ ਦਈਅਨ ਦੁਲਰਾਏ। ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਕਈ ਪ੍ਰਕਾਰ ਦੀ ਸਾਨੂੰ ਵਿੱਦਿਆ ਪੜ੍ਹਾਈ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਡੇ ਪਿਤਾ ਜੀ ਦੇ ਹੁੰਦਿਆਂ ਹੀ ਉਦੋਂ ਹੀ ਪੜ੍ਹਾਈ ਗਈ। ਜਬ ਹਮ ਕਰਮ ਧਰਮ ਮੋ ਆਏ, ਦੇਵਲੋਕ ਤਬ ਪਿਤਾ ਸਦਾਏ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੂ ਕਲੂ ਮੈਂ ਸਾਕਾ। ਠੀਕਰ ਫੂਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਇਹ ਦਸਮ ਗ੍ਰੰਥ ਦੀ ਬਾਣੀ ਸਾਰੀ, ਇਹ ਬਚਿੱਤਰ ਨਾਟਕ ਦੀ ਬਾਣੀ ਹੈ, ਜਿਹਨੂੰ ਸੁਣ ਕੇ ਕਈਆਂ ਦੇ ਪੇਟ ਵਿੱਚ ਦਰਦ ਹੋਣ ਲੱਗ ਜਾਂਦੀ ਵੀ ਇਹ ਬਾਣੀ ਬਚਿੱਤਰ ਨਾਟਕ ਹੈ ਹੀ ਨਹੀਂ ਗੁਰੂ ਗੋਬਿੰਦ ਸਿੰਘ ਦੀ। ਕਿੱਥੋਂ ਪ੍ਰੂਫ ਲਵੋਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਦਾ? ਕੋਈ ਗ੍ਰੰਥ ਹੈ ਜਿਹੜਾ ਦੱਸੇ? ਉਹ ਤਾਂ ਪਹਿਲਾਂ ਹੀ ਕਹਿ ਰਹੇ ਨੇ, ਉਹ ਜਿਹੜੇ ਲੋਕ ਨੇ ਸਿੱਖੀ ਨਾਲ ਨਫ਼ਰਤ ਕਰਨ ਵਾਲੇ, ਉਹ ਤੇ ਪਹਿਲਾਂ ਹੀ ਕਹਿੰਦੇ ਨੇ ਕਿ ਤੁਹਾਡੇ ਗੁਰੂ ਨੇ ਸਾਡੇ ਵਾਸਤੇ ਕੋਈ ਕੁਰਬਾਨੀ ਨਹੀਂ ਕੀਤੀ। ਉਹ ਕਹਿੰਦੇ ਸਾਡੇ ਵਾਸਤੇ ਨਹੀਂ ਤੁਹਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਕੀਤੀ। ਕਿਤਾਬਾਂ ਵਿੱਚ ਉਹਨਾਂ ਪਿੱਛੇ ਇਹ ਦੇ ਦਿੱਤਾ ਸੀ ਪੜ੍ਹਾਈ ਦੇ ਵਿੱਚ, ਵਿੱਦਿਆ ਦੇ ਵਿੱਚ, ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਡਾਕੇ ਮਾਰਦੇ ਸਨ ਤੇ ਤਾਂ ਕਰਕੇ ਉਹਨਾਂ ਨੂੰ ਇਹ ਸਜ਼ਾ ਦਿੱਤੀ ਗਈ ਸੀ। ਇਹ ਹੁਣ ਤੁਸੀਂ ਸੋਚ ਲਓ ਵੀ ਉਹ ਕਿਤਾਬਾਂ ਲਿਖਣ ਵਾਲੇ ਤੇ ਇਹ ਕਹਿਣ ਵਾਲੇ ਵੀ ਇਹ ਬਾਣੀ ਗੁਰੂ ਦੀ ਨਹੀਂ, ਜਿਹਦੇ 'ਚ ਪ੍ਰੂਫ ਮਿਲਦਾ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਇਹ ਚਾਚੇ ਤਾਏ ਦੇ ਨੇ, ਵੱਖਰੇ ਨਹੀਂ, ਉੱਥੋਂ ਹੀ ਆਏ ਨੇ ਸਾਰੇ। ਉਹ ਉਧਰੋਂ ਕਹਿ ਰਹੇ ਨੇ, ਇਹ ਇਧਰੋਂ ਕਹਿ ਰਹੇ ਨੇ ਵੀ ਆਹ ਦੋ ਤੁਕਾਂ ਇਹਨਾਂ ਨੂੰ ਚੁੱਭਦੀਆਂ ਨੇ ਬਚਿੱਤਰ ਨਾਟਕ ਦੇ ਵਿੱਚੋਂ, ਕਿਉਂਕਿ ਇਹ ਹੀ ਤੁਕਾਂ ਪ੍ਰੂਫ ਦਿੰਦੀਆਂ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਤੇ ਜੰਜੂ ਦੀ ਰਾਖੀ ਕੀਤੀ ਏ, ਤੇ ਇਹ ਦੋ ਤੁਕਾਂ ਪ੍ਰੂਫ ਦਿੰਦੀਆਂ ਨੇ ਵੀ ਸਿੱਖ ਕੌਮ ਵੱਖਰੀ ਕੌਮ ਹੈ, ਤਿਲਕ ਤੇ ਜੰਜੂ ਉਹਨਾਂ ਦੇ ਚਿੰਨ੍ਹ ਨਹੀਂ ਹਨ, ਉਹ ਹਿੰਦੂਆਂ ਦੇ ਚਿੰਨ੍ਹ ਨੇ। ਤਿਲਕ ਜੰਜੂ ਰਾਖਾ ਪ੍ਰਭ, ਅੱਗੇ ਕੀ ਲਿਖਿਆ? ਤਾਂ ਕਾ, ਉਹਨਾਂ ਦਾ ਹੈ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕਮਾਲ ਹੈ ਵੀ ਚਾਰ ਅੱਖਰਾਂ ਦੇ ਵਿੱਚ ਸਾਰੀ ਫਿਲਾਸਫੀ ਨੂੰ ਬੰਦ ਕਰ ਦੇਣਾ ਬਈ ਉਹਨਾਂ ਵਾਸਤੇ ਅਸੀਂ ਉਹਨਾਂ ਦਾ ਉਹਨਾਂ ਦੀ ਸਹਾਇਤਾ ਕੀਤੀ ਏ, ਤੇ ਜਿਹੜਾ ਦੋ ਲਫ਼ਜ਼ ਨੇ ਤਾਂ ਕਾ, ਇਹ ਤੁਹਾਨੂੰ ਸਿੱਖ ਕੌਮ ਨੂੰ ਵੱਖਰਾ ਕਰ ਦਿੰਦੇ ਨੇ ਵੀ ਉਹ ਚਿੰਨ੍ਹ ਉਹਨਾਂ ਦੇ ਨੇ, ਸਾਡੇ ਨਹੀਂ ਤਿਲਕ ਤੇ ਜੰਜੂ। ਆ ਦੋ ਦੋ ਅੱਖਰ ਨੇ ਤਾਂ ਕਾ, ਉਹਨਾਂ ਦੇ ਨੇ ਚਿੰਨ੍ਹ। ਇਸ ਲਈ ਮਹਾਰਾਜ ਨੇ ਇਸ ਗ੍ਰੰਥ ਦੇ ਵਿੱਚ ਜੋ ਕੁਝ ਕਿਹਾ ਹੈ, ਅਜੇ ਸਾਡੇ ਦਿਮਾਗ ਦੀਆਂ ਨਾੜੀਆਂ ਬੰਦ ਹੋਈਆਂ ਨੇ, ਜੇ ਚੱਲ ਜਾਣਗੀਆਂ ਸੌ ਦੋ ਸੌ ਸਾਲ ਨੂੰ, ਫਿਰ ਵੇਖਾਂਗੇ ਇਹਦੇ ਵਿੱਚ ਕੀ ਕਿੰਨਾ ਕੁਝ।